Sanjha T V ਤੇ Khas Mulakat ਦੇਖ ਰਹੇ ਸਮੂਹ ਦਰਸ਼ਕਾਂ ਦਾ ਕੁਲਦੀਪ ਸਿੰਘ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਅੱਜ ਖਾਸ ਮੁਲਾਕਾਤ ਕਰਨ ਦਾ ਮਕਸਦ ਕੀ ਹੈ? ਕਿਉਂਕਿ ਖਾਸ ਕਾਜ ਹੈ। ਪੰਜਾਬ ਭਾਵੇਂ ਉਹ ਲਹਿੰਦਾ ਹੈ ਜਾਂ ਚੜ੍ਹਦਾ ਪੰਜਾਬ ਹੈ, ਕੁਦਰਤੀ ਕਰੋਪੀ ਨੂੰ ਮੰਨਣਾ ਅਲੱਗ ਚੀਜ਼ ਹੈ ਕਿ ਹੜ੍ਹ ਆ ਗਏ ਨੇ, ਹੜ੍ਹਾਂ ਦੇ ਵਿੱਚ ਸਾਰਾ ਕੁਝ ਰੁੜ ਗਿਆ, ਤਬਾਹ ਹੋ ਗਿਆ। ਪਰੰਤੂ ਕੱਲਾ ਹੜ੍ਹਾਂ ਕਰਕੇ ਨਹੀਂ, ਜਿਹੜਾ ਪਾਣੀ ਕਾਫੀ ਲੰਮੇ ਸਮੇਂ ਤੋਂ ਜਲਸੰਧੀ ਸਮਝੌਤਾ, ਜਿਹੜਾ ਸਿੰਧੂ ਸਮਝੌਤਾ ਸੀ ਪਾਕਿਸਤਾਨ ਦੇ ਨਾਲ, ਉਹਦਾ ਪਾਣੀ ਰੋਕ ਕੇ, ਬੰਨ ਰੋਕ ਕੇ ਪਾਣੀ ਰੋਕਿਆ ਸੀ। ਛੱਡਿਆ ਕਦੋਂ ਗਿਆ? ਜਦੋਂ ਵੱਡੇ ਹੜ੍ਹ ਆ ਗਏ, ਮੀਂਹ ਬਹੁਤ ਪੈਣ ਲੱਗ ਪਿਆ, ਰਾਜਸਥਾਨ ਦੀਆਂ ਨਦੀਆਂ ਸੁੱਕੀਆਂ ਨੇ, ਪਰੰਤੂ ਇਹ ਸਾਰਾ ਪਾਣੀ ਪੰਜਾਬ, ਸਤਲੁਜ, ਰਾਵੀ ਤੇ ਬਿਆਸ ਦਾ ਪਾਣੀ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਇਸ ਵੇਲੇ ਤਕਰੀਬਨ ਹਰ ਜ਼ਿਲ੍ਹਾ ਇਹਦਾ ਪੀੜਤ ਹੈ। ਉਨੱਤੀ ਤੋਂ ਵੱਧ ਵਿਅਕਤੀ ਮਾਰੇ ਜਾ ਚੁੱਕੇ ਹੈ, ਲੱਖਾਂ ਲੋਕ ਘਰੋਂ ਬੇਘਰ ਹੋ ਗਏ ਨੇ, ਡੰਗਰ ਵੱਛਾ ਜਾਇਦਾਦ ਰੁੜ ਗਿਆ, ਲੱਖਾਂ ਏਕੜ ਜ਼ਮੀਨ ਬੰਜਰ ਹੋ ਗਈ ਹੈ। ਇੱਕ ਕਿਲੋ ਚੌਲ ਵੀ ਨਹੀਂ ਜਿਹੜੇ ਉਸ ਪੰਜਾਬੀਆਂ ਨੂੰ ਮਿਲ ਸਕਣ। ਪਰ ਪੰਜਾਬੀ ਪਤਾ ਨਹੀਂ ਕਿਹੋ ਜਿਹਾ ਖੂਨ ਇਸ ਮਾਲਕ ਨੇ ਪਾਇਆ ਹੈ, ਜਿੱਥੇ ਵੀ ਕੋਈ ਆਫਤ ਆਉਂਦੀ ਹੈ, ਜਿੱਥੇ ਕੋਈ ਮੁਸ਼ਕਲ ਆਉਂਦੀ ਹੈ, ਪੰਜਾਬੀ ਉੱਥੇ ਆਪਣੇ ਤੰਬੂ, ਟਰੱਕ, ਟਰੈਕਟਰ ਲੈ ਕੇ ਪਹੁੰਚ ਜਾਂਦਾ ਹੈ ਕਿ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਅਸੀਂ ਤਾਂ ਮਨੁੱਖਤਾ ਦੇ ਭਲੇ ਲਈ ਤੁਰਨਾ ਹੈ ਔਰ ਉਹਦੇ ਲਈ ਪੰਜਾਬੀ ਜਿੱਥੇ ਵੀ ਬੈਠਾ, ਭਾਵੇਂ ਉਹ ਪੰਜਾਬ ਦੇ ਕਿਸੇ ਹਿੱਸੇ 'ਚ ਬੈਠਾ ਹੈ, ਭਾਰਤ ਦੇ ਕਿਸੇ ਹਿੱਸੇ 'ਚ ਬੈਠਾ ਹੈ, ਉਹ ਤੁਰ ਪਿਆ ਕਿ ਮੈਂ ਪੰਜਾਬ ਨੂੰ ਬਚਾਉਣਾ ਹੈ। ਇਹਦੇ ਵਾਸਤੇ ਮੇਰੇ ਨਾਲ ਇਸ ਵੇਲੇ ਰਾਰਾ ਹੇਅਰ ਟਰਾਂਸਪਲਾਂਟ ਇਟਲੀ ਦੇ ਵਿੱਚ ਹੈ, ਜਿਹਦੇ ਖਾਸ ਕਰਕੇ ਜਿਨ੍ਹਾਂ ਨੂੰ ਰਾਰਾ ਕਰਕੇ ਹੀ ਜ਼ਿਆਦਾ ਜਾਣਿਆ ਜਾਂਦਾ ਹੈ, ਪਰ ਰਣਬੀਰ ਸਿੰਘ ਚੌਹਾਨ ਮੇਰੇ ਨਾਲ ਸ਼ਾਮਲ ਹੋ ਰਹੇ ਨੇ। ਚਲਦੀ ਗੱਡੀ ਦੇ ਵਿੱਚ ਮੈਂ ਰੋਕਿਆ ਉਹਨਾਂ ਨੂੰ ਤੇ ਆਓ ਉਹਨਾਂ ਦਾ ਕਰਦੇ ਹਾਂ ਸਵਾਗਤ Sanjha T V ਤੇ। ਵੀਰ ਜੀ, ਉਹ ਸਭ ਤੋਂ ਪਹਿਲਾਂ Sanjha T V programme Khas Mulakat ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ।
Thank you Kulveer Singh ji, ਵੀਰ ਜੀ thank you ਜੀ, Sanjha T V thank you ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਜੋ ਤੁਸੀਂ ਹੁਣ
ਇਹ ਜਿਹੜਾ ਦੁਖਾਂਤ ਵਾਪਰਿਆ ਹੈ, ਇਹਦੇ ਵਿੱਚ ਕਿਉਂਕਿ ਤੁਹਾਡਾ ਪੇਸ਼ਾ ਮੈਡੀਕਲ ਪੇਸ਼ਾ ਹੈ, ਹੇਅਰ ਟਰਾਂਸਪਲਾਂਟ ਕਰਨੇ, ਹੋਰ ਪਲਾਸਟਿਕ ਸਰਜਰੀ ਕਰਨੀ, ਇਹੋ ਜਿਹਾ ਕੰਮ ਹੈ ਤੁਹਾਡਾ, ਕਿਵੇਂ ਮਹਿਸੂਸ ਹੋਇਆ, ਕਿਵੇਂ ਲੱਗ ਰਿਹਾ ਇੱਥੇ ਬੈਠਿਆਂ ਨੂੰ ਕਿ ਮੇਰਾ ਪੰਜਾਬ ਰੁੜ ਗਿਆ, ਮੇਰਾ ਪੰਜਾਬ ਬਰਬਾਦ ਹੋ ਗਿਆ, ਮੇਰੇ ਪੰਜਾਬ ਦੇ ਡੰਗਰ ਵੱਛਾ ਰੁੜ ਗਏ ਆ, ਕਿਵੇਂ ਮਹਿਸੂਸ ਹੋ ਰਿਹਾ ਇੱਥੇ ਬੈਠਿਆਂ ਨੂੰ ਜੀ?
ਦੇਖੋ, ਜਿੰਨਾ ਪੰਜਾਹ ਸਾਲ ਪਹਿਲਾਂ ਜਿੱਦਾਂ ਆਪਾਂ ਛੱਡ ਕੇ ਆਏ ਸੀ, ਪੰਜਾਹ ਸਾਲ ਬਾਅਦ ਵੀ ਅੱਜ ਵੀ ਉਹੀ ਰੋਣਾ ਆ ਰਿਹਾ ਵੀ ਜਿਹੜੇ ਹਾਲਾਤਾਂ ਵਿੱਚੋਂ ਨਿਕਲ ਕੇ ਆਏ ਆ, ਅੱਜ ਵੀ ਉਹੀ ਆਪਣੇ ਹਾਲਾਤ ਬਣ ਜਾਂਦੇ ਆ, ਕਿਉਂਕਿ ਸਾਰਾ ਕੁਛ ਜੇ ਸਹੀ ਢੰਗ ਤਰੀਕੇ ਨਾਲ ਸਾਡੀਆਂ ਗੌਰਮੈਂਟਾਂ ਕਰਨ, ਇੱਦਾਂ ਦੇ ਹੜ੍ਹ ਨਾ ਆਉਣ, ਇੱਦਾਂ ਦੀ ਆਫਤ ਨਾ ਆਵੇ, ਕੋਈ ਜਾਨੀ ਨੁਕਸਾਨ ਨਾ ਹੋਵੇ, ਨਾ ਹੀ ਪਸ਼ੂਆਂ ਦਾ ਨੁਕਸਾਨ ਨਾ ਹੋਵੇ। ਸੋ ਅੱਜ ਅਸੀਂ ਕਿਆ ਕਰ ਸਕਦੇ ਹਾਂ ਆਪਣੇ ਭੈਣ ਭਰਾਵਾਂ ਵਾਸਤੇ? ਇੱਕ ਉਹਨਾਂ ਦਾ ਹੱਥ ਫੜ ਸਕਦੇ ਹਾਂ, ਇੱਦਾਂ ਦੇ ਮਾੜੇ ਸਮੇਂ ਦੇ ਵਿੱਚ ਉਹਨਾਂ ਦੀ ਇਹ ਹੈਲਪ ਕਰ ਸਕਦੇ ਹਾਂ ਵੀ ਕਿਹੜੀ ਗੱਲੋਂ, ਕਿਉਂਕਿ ਜੋ ਆਪਣੇ ਕੋਲ ਅੱਜ ਕੁਛ ਰੱਬ ਨੇ ਆਪਾਂ ਨੂੰ ਇੰਨੀ ਜੋਗੇ ਕਰ ਦਿੱਤਾ ਆ ਵੀ ਆਪਾਂ ਜੋ ਕੁਛ ਮਰਜ਼ੀ ਕਰ ਸਕਦੇ ਹਾਂ, ਲੈ ਸਕਦੇ ਹਾਂ, ਤੇ ਆਪਣਾ ਫਰਜ਼ ਬਣਦਾ, ਹਰ ਇੱਕ ਇਨਸਾਨ ਦਾ ਇਹ ਫਰਜ਼ ਬਣਦਾ ਆ ਵੀ ਆਪਣੇ ਭਰਾਵਾਂ ਦੀ, ਆਪਣੇ ਭੈਣਾਂ ਦੀ ਇੱਕ ਇਨਸਾਨੀਅਤ ਤੌਰ ਤੇ ਇੱਕ ਹੈਲਪ ਕੀਤੀ ਜਾਵੇ। ਸੋ ਜੋ ਕੁਛ ਵੀ ਹੁੰਦਾ ਮਾੜਾ ਹੁੰਦਾ, ਚਾਹੇ ਉਹ ਲਹਿੰਦੇ ਪੰਜਾਬ ਦੇ ਵਿੱਚ ਆ, ਚਾਹੇ ਉਹ ਚੜ੍ਹਦੇ ਪੰਜਾਬ ਦੇ ਵਿੱਚ ਆ। ਸੋ ਇਸ ਨਜ਼ਰ ਨੂੰ ਰੱਖਦੇ ਹੋਏ ਵੀ ਦੁੱਖ ਲੱਗਦਾ ਦਿਲ ਨੂੰ ਵੀ ਜੋ ਕੁਛ ਹੋ ਰਿਹਾ ਮਾੜਾ ਹੋ ਰਿਹਾ। ਸੋ ਬਾਕੀ ਤੁਹਾਡੇ ਸਾਹਮਣੇ ਜਿਸ ਹਿਸਾਬ ਨਾਲ ਹਾਲਾਤ ਬਣੇ ਹੋਏ ਨੇ, ਉਹਦੇ ਉੱਤੇ ਆਪਾਂ ਕੋਈ ਬਹੁਤ ਗੰਭੀਰ ਗੰਭੀਰ ਤਰੀਕੇ ਨਾਲ ਸੋਚਣ ਦੀ ਲੋੜ ਆ ਗੌਰਮੈਂਟਾਂ ਨੂੰ, ਗੰਭੀਰਤਾ ਨਾਲ, ਵੀ ਜਿਹੜੇ ਅਠਾਸੀ ਦੇ ਵਿੱਚ ਹੜ੍ਹ ਹੜ੍ਹ ਆਏ ਨੇ ਜਾਂ ਸੰਤਾਲੀ ਦੇ ਵਿੱਚ ਵੀ ਹੜ੍ਹ ਆਏ ਸੀ ਜਦੋਂ ਲੜਾਈ ਹੋਈ ਆ, ਹੁਣ ਆਪਾਂ ਚੱਲ ਰਹੇ ਹਾਂ ਦੋ ਹਜ਼ਾਰ ਪੱਚੀ ਤੱਕ, ਅੱਜ ਤੱਕ ਸਾਡੀਆਂ ਸਰਕਾਰਾਂ ਕੋਲ ਪੱਕੇ ਪੁਲ ਨਹੀਂ ਬਣੇ ਗਏ, ਪੱਕੇ ਬੰਨ੍ਹ ਨਹੀਂ ਲਾਏ ਗਏ ਜਿਹੜੇ ਇਹਨਾਂ ਨੂੰ ਪਾਣੀਆਂ ਨੂੰ ਰੋਕ ਸਕਣ।
ਇਹਦੇ ਵਿੱਚ ਅਜੇ ਕੱਲ੍ਹ ਹੀ ਅਫਗਾਨਿਸਤਾਨ ਦੇ ਵਿੱਚ ਇਸੇ ਤਰ੍ਹਾਂ ਦੇ ਹੜ੍ਹ ਆਏ ਨੇ, ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਰੁੜ ਗਏ, ਨੁਕਸਾਨ ਹੋ ਗਿਆ।
ਸੋ
ਪ੍ਰਧਾਨ ਮੰਤਰੀ ਨੇ ਸਾਡੇ ਮਿੰਟ ਲਾਇਆ ਕਿ ਕਈ ਟਨ ਉੱਥੇ ਅਨਾਜ ਤੇ ਹਜ਼ਾਰਾਂ ਤੋਂ ਵੱਧ ਜਿਹੜੇ ਟੈਂਟ ਨੇ ਉੱਥੇ ਦਾ ਐਲਾਨ ਕਰ ਦਿੱਤਾ, ਪਰ ਪੰਜਾਬ ਲਈ ਅਜੇ ਤੱਕ ਐਲਾਨ ਕੋਈ ਨਹੀਂ ਹੋਇਆ। ਇਹਦੇ ਬਾਰੇ ਕਿਵੇਂ ਸੋਚਦੇ ਹੋ ਕਿ ਕਿ ਪੰਜਾਬ ਤੇ ਪੰਜਾਬੀ ਜਿੱਥੇ ਵੀ ਵਸਦੇ ਆ ਬਾਹਰ, ਮੇਰਾ ਖਿਆਲ ਹੈ ਉਹ ਦਿਲੋਂ ਵਾਧੂ ਅਮੀਰ ਨੇ, ਚਾਹੁੰਦੇ ਨੇ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਖਾਲਸਾ ਏਡ ਵਾਲੇ, ਹੋਰ ਬੜੀਆਂ ਜਥੇਬੰਦੀਆਂ ਨੇ, ਡਾਕਟਰ ਸਵੈਮਾਨ ਸਿੰਘ, ਪਤਾ ਨਹੀਂ ਕਿੰਨੀਆਂ ਕੁ ਜਥੇਬੰਦੀਆਂ ਨੇ ਜਿਹੜੀਆਂ ਲਗਾਤਾਰ ਦਿਨ ਰਾਤ ਸਾਰੇ ਕਲਾਕਾਰ ਸਾਡੇ ਸਾਹਮਣੇ ਆ ਗਏ। ਤੁਸੀਂ ਦੇਖੋ ਦਿਲਜੀਤ ਦੋਸਾਂਝ ਉਹਨਾਂ ਨੇ ਕਹਿ ਦਿੱਤਾ ਕਿ ਦਸ ਪਿੰਡ ਮੈਂ ਪੂਰੇ ਅਡਾਪਟ ਕਰ ਰਿਹਾ। ਕੋਈ ਪੰਜਾਬੀ ਫਿਲਮ ਇੰਡਸਟਰੀ ਦਾ ਕਲਾਕਾਰ ਨਹੀਂ ਰਿਹਾ ਜਿਹੜਾ ਕਹਿੰਦਾ ਕਿ ਮੈਂ ਨਹੀਂ ਅੱਗੇ ਆਉਣਾ। ਤੁਸੀਂ ਮਾੜਾ ਮੋਟਾ ਸੋਚਿਆ, ਤੁਹਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਬਿਜ਼ਨਸ ਦਿੱਤਾ ਹੈ, ਕਦੇ ਮਨ ਚ ਆਈ ਹੈ ਕਿ ਮੇਰਾ ਫਰਜ਼ ਵੀ ਬਣਦਾ ਮੈਂ ਵੀ ਕੁਝ ਕਰਾਂ ਜੀ ਉਹਦੇ ਬਾਰੇ?
ਦੇਖੋ ਜੀ, ਜਿਵੇਂ ਮੈਂ ਵੀਡੀਓ ਦੇਖ ਰਿਹਾ ਸੀਗਾ, ਕਲਾਕਾਰਾਂ ਦੀਆਂ ਦੇਖ ਰਿਹਾ ਸੀ ਜਾਂ ਆਪਣੀਆਂ ਜਿਹੜੀਆਂ ਸੰਸਥਾ ਨੇ ਉਹਨਾਂ ਦੀਆਂ ਸੇਵਾ ਦੀਆਂ ਵੀਡੀਓ ਦੇਖ ਰਿਹਾ ਸੀ, ਉਹਨਾਂ ਦੀ ਵੀਡੀਓ ਦੇਖ ਕੇ ਮੇਰੇ ਮਨ ਦੇ ਵਿੱਚ ਵੀ ਇਹੀ ਕੁਛ ਆਇਆ ਵੀ ਮੈਂ ਵੀ ਕੁਛ ਦਾਨ ਕਰਾਂ। ਸੋ ਇਸ ਨੂੰ ਮੰਨਦੇ ਦੇਖਦੇ ਹੋਏ ਮੈਂ ਜਿਹੜੀ ਆਪਣੇ ਲਈ ਸੇਵਾ ਲਈ ਆ, ਦਵਾਈਆਂ ਦੀ ਸੇਵਾ ਲਈ ਆ, ਚਾਹੇ ਉਹ ਇਨਸਾਨਾਂ ਵਾਸਤੇ ਆ, ਚਾਹੇ ਉਹ ਜੋ ਮੇਰਾ ਪੇਸ਼ਾ ਮੈਡੀਕਲ ਦਾ, ਉਹਦੇ ਤੌਰ ਤੇ ਰਾਰਾ ਮੈਡੀਕਲ ਸਰਵਿਸ ਵਿੱਚ ਇਨਸਾਨਾਂ ਦੀਆਂ ਦਵਾਈਆਂ ਵਾਸਤੇ, ਕਿਉਂਕਿ ਬਿਮਾਰੀਆਂ ਬਹੁਤ ਫੈਲਣੀਆਂ, ਪਸ਼ੂਆਂ ਦੀਆਂ ਦਵਾਈਆਂ ਵਾਸਤੇ। ਤੇ ਉਸ ਤੋਂ ਬਾਅਦ ਮੈਂ ਪੰਜ ਘਰ ਕੀ ਕਰਾਂਗਾ, ਲਵਾਂਗਾ, ਅਡੋਪਟ ਕਰਾਂਗਾ, ਪੰਜ ਫੈਮਲੀਆਂ ਗੋਦ ਲਵਾਂਗਾ ਜਿਨ੍ਹਾਂ ਦੀ ਮੈਂ ਸੇਵਾ ਕਰ ਸਕਾਂ, ਜਿਨ੍ਹਾਂ ਦੇ ਘਰ ਤਿਆਰ ਕਰ ਸਕਾਂ।
ਵਾਹ ਜੀ ਵਾਹ।
ਸੋ ਬਹੁਤ ਵਧੀਆ ਗੱਲ ਆ ਵੀ ਸਾਡੇ ਕਲਾਕਾਰ ਵੀ ਆ ਰਹੇ ਆ, ਲੇਕਿਨ ਮਾਫ ਕਰਨਾ, ਇਹ ਧੰਦਾ ਸਮਝ ਕੇ ਨਾ ਕਲਾਕਾਰ ਸਾਡੇ ਮੂਹਰੇ ਆਉਣ। ਜਿਵੇਂ ਕੋਈ ਕਲਾਕਾਰ ਰਿਹਾ, ਪਹਿਲਾਂ ਮੇਰਾ ਸ਼ੋਅ ਚੱਲੇ ਫਿਰ ਮੈਂ ਦਾਨ ਕਰੂੰਗਾ। ਦਾਨ ਇਸ ਵੇਲੇ ਲੋੜ ਆ, ਸ਼ੋਅ ਹਲੇ ਕੱਲ੍ਹ ਨੂੰ ਚੱਲਣਾ ਆ। ਸੋ ਇਸ ਵੇਲੇ ਹੈਗੇ ਆ ਸਾਥ ਦੇਣ ਦੀ ਲੋੜ ਆ ਇਸ ਵੇਲੇ ਵੀ, ਹਾਂ ਵੀ ਸਾਡੇ ਪੰਜਾਬੀਆਂ ਦਾ ਸਾਥ ਦਿੱਤਾ ਜਾਵੇ।
ਜੀ ਬਿਲਕੁਲ, ਕਿਉਂਕਿ ਪੰਜਾਬੀਆਂ ਨੇ, ਪੰਜਾਬੀ ਜਿੱਥੇ ਵੀ ਗਏ ਨੇ, ਤੁਸੀਂ ਦੇਖਿਆ ਸਿੱਖ ਜਿੱਥੇ ਵੀ ਗਏ ਨੇ ਪਹਿਲਾਂ ਉਹਨਾਂ ਨੇ ਗੁਰਦੁਆਰੇ ਉਸਾਰੇ ਆ।
ਜੋ ਸ਼ਰਧਾ ਮੇਰੀ ਤਾਂ ਬੇਨਤੀ ਹੈ। ਹਾਂਜੀ,
ਮੇਰਾ ਖਿਆਲ ਕਿਸੇ ਧਰਮ ਦੇ ਵਿੱਚ ਇਹੋ ਜਿਹੀ ਪਰੰਪਰਾ ਨਹੀਂ ਕਿ ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, ਚੌ ਵਰਨਾਂ ਕੋ ਸਾਂਝਾ, ਸਾਰਿਆਂ ਲਈ। ਇਹ ਨਹੀਂ ਦੇਖਣਾ ਕਿ ਪੰਜਾਬੀ ਹੈ ਜਿਹੜਾ ਉਹ ਮੁਸਲਮਾਨ ਹੈ, ਪੰਜਾਬੀ ਹਿੰਦੂ ਹੈ, ਪੰਜਾਬੀ ਖੱਤਰੀ ਹੈ ਜਾਂ ਪੰਜਾਬੀ ਮੁਸਲਮਾਨ ਹੈ। ਪੰਜਾਬੀ ਪੰਜਾਬੀਆਂ ਦੇ ਹਮੇਸ਼ਾ ਕੰਮ ਆਉਂਦਾ। ਇਹਦੇ ਵਿੱਚ ਇਟਲੀ ਦੀਆਂ ਹੋਰ ਜਿਹੜੀਆਂ ਤੁਹਾਡੇ ਬਿਜ਼ਨਸਮੈਨ ਨੇ ਜਾਂ ਹੋਰ ਸੰਗਤਾਂ ਨੇ, ਉਹ ਵੀ ਕੋਈ ਉਪਰਾਲਾ ਆਪਣੇ ਵੱਲੋਂ ਕਰ ਰਹੀਆਂ ਨੇ। ਤੁਹਾਡੇ ਵੱਲੋਂ ਤਕਰੀਬਨ ਕਿੰਨਾ ਖਰਚਾ ਤੁਸੀਂ ਸੋਚਿਆ ਕਿ ਮੈਂ ਇੰਨਾ ਖਰਚਾ ਉੱਥੇ ਘੱਟੋ ਘੱਟ ਕਰਨਾ ਹੀ ਕਰਨਾ ਉੱਥੇ ਪੰਜਾਬ ਦੇ ਵਿੱਚ ਜੀ?
ਮੈਂ ਖਰਚੇ ਦੇ ਤੌਰ ਤੇ ਦੱਸਾਂ ਜੀ, ਮੈਂ ਨਾ ਕਈ ਸੰਸਥਾ ਨੂੰ ਸੰਪਰਕ ਕੀਤਾ ਸੀ ਕਿ ਜਿਹੜੀ ਇਹ ਸੇਵਾ ਆ ਮੇਰੀ ਦਸ ਲੱਖ ਰੁਪਈਆ ਦਵਾਈਆਂ ਵਾਸਤੇ ਆ ਤੇ ਬਾਕੀ ਪੰਜ ਫੈਮਲੀਆਂ ਜਿਹੜੀਆਂ ਮੈਂ ਗੋਦ ਲੈਣੀ, ਉਹਨਾਂ ਦਾ ਜਿੰਨਾ ਵੀ ਖਰਚਾ ਆਊਗਾ ਉਹ ਮੈਂ, ਕੋਈ ਮੇਰਾ ਬਜਟ ਪੰਜਾਹ ਕੁ ਲੱਖ ਤੱਕ ਹੈਗਾ ਆ ਲਾਉਣ ਦਾ।
ਵਾਹ ਵਾਹ।
ਤੇ ਇਹਦੇ ਵਿੱਚ ਇਹ ਕੰਮ ਜਾਣੀ ਮੈਂ ਓਨਰ ਆ ਰਾਰਾ ਮੈਡੀਕਲ ਸਰਵਿਸ ਦਾ, ਜਿਹਦੇ ਵਿੱਚ ਪਲਾਸਟਿਕ ਸਰਜਰੀ ਤੇ ਹੇਅਰ ਟਰਾਂਸਪਲਾਂਟ ਦਾ ਕੰਮ ਤੁਰਕੀ ਵਿੱਚ ਆ ਵੀਰ ਜੀ। ਮੈਂ ਇਟਲੀ ਦੇ ਵਿੱਚ ਮੈਂ ਰਹਿੰਦਾ, ਕੰਮ ਮੇਰਾ ਤੁਰਕੀ ਦੇ ਵਿੱਚ ਆ। ਬਾਕੀ ਇਹ ਸੇਵਾ ਮੈਂ ਕਿਸੇ ਤੋਂ ਲੈ ਕੇ ਨਹੀਂ ਕਰ ਰਿਹਾ ਵੀ ਆਓ ਥੋੜ੍ਹਾ ਥੋੜ੍ਹਾ ਹਿੱਸਾ ਪਾ ਕੇ ਕਰੀਏ ਜਾਂ ਇਟਲੀ ਦੀਆਂ ਸੰਸਥਾ ਕੀ ਕਰ ਰਹੀਆਂ ਨੇ, ਇਹ ਸਿਰਫ ਮੈਂ ਮੇਰੇ ਵੱਲੋਂ ਹੀ ਕਰ ਰਿਹਾ ਹਾਂ। ਸੋ ਨਾ ਹੀ ਮੈਂ ਕਦੇ ਕਿਸੇ ਦੇ ਇੱਦਾਂ ਦੇ ਸੰਪਰਕ ਦੇ ਵਿੱਚ ਆਉਣਾ ਵੀ ਮੈਨੂੰ ਪੈਸੇ ਇਕੱਠੇ ਕਰਕੇ ਦਵੋ ਕਿ ਆਪਾਂ ਸੇਵਾ ਕਰੀਏ, ਤੇ ਨਾ ਹੀ ਮੈਂ ਇੱਦਾਂ ਦੇ ਚੱਕਰਾਂ ਦੇ ਵਿੱਚ ਪੈਣਾ ਚਾਹੁੰਦਾ। ਜੋ ਕੁਛ ਹੋਵੇਗਾ ਮੇਰੇ ਕੋਲੋਂ ਉਹ ਮੈਂ ਇਕੱਲਾ ਹੀ ਕਰਾਂਗਾ, ਜਿੰਨੀ ਕੁ ਬਾਬਾ ਜੀ ਨੇ ਹੈਲਪ ਮੇਰੇ ਤੇ ਕਿਰਪਾ ਕੀਤੀ ਆ। ਪੰਜਾਹ ਕੁ ਲੱਖ ਦਾ ਮੇਰਾ ਬਜਟ ਹੈਗਾ ਇਸ ਸੇਵਾ ਕਰਨ ਦਾ ਜੀ।
ਵਾਹ ਜੀ ਵਾਹ। ਸੋ ਉਹਦੇ ਨਾਲ ਇਹ ਹੈ ਕਿ ਤੁਹਾਡੇ ਮਨ ਦੇ ਵਿੱਚ ਭਾਵੇਂ ਆਪਾਂ ਨੂੰ ਕਈ ਦਹਾਕੇ ਹੋ ਗਏ ਨੇ ਪੰਜਾਬ ਛੱਡਿਆਂ ਨੂੰ, ਪਰ ਪੰਜਾਬ ਦਾ ਦਰਦ ਅੱਜ ਵੀ ਮਨ ਦੇ ਵਿੱਚ ਹੈ ਕਿ ਮੇਰੇ ਉਹ ਪੰਜਾਬੀ ਜਿਹੜੇ ਹੱਸਦੇ ਵਸਦੇ ਪਰਿਵਾਰ ਸਨ, ਜਿਹੜੇ ਚੜ੍ਹਦੀ ਕਲਾ 'ਚ ਰਹਿ ਕੇ ਆਪਣੇ ਪਰਿਵਾਰਾਂ ਨੂੰ ਪਾਲ ਰਹੇ ਸੀ, ਅੱਜ ਉਹੀ ਪਰਿਵਾਰਾਂ ਵਾਲੇ ਬੈਠੇ ਇਸ ਵੇਲੇ ਦੇਖ ਰਹੇ ਹਾਂ ਕਿ ਕਿਵੇਂ ਇਸ ਵੇਲੇ ਸੜਕਾਂ ਦੇ ਉੱਤੇ ਆ ਗਏ ਨੇ, ਕਿਵੇਂ ਉਹ ਘਰਾਂ ਦੀਆਂ ਛੱਤਾਂ ਦੇ ਉੱਤੇ ਬੈਠੇ ਹੋਏ ਨੇ, ਕਿਵੇਂ ਉਹ ਲੋਕ ਆਪਣਾ ਡੰਗਰ ਵੱਛਾ ਰੋੜ ਕੇ, ਜਿਨ੍ਹਾਂ ਨੂੰ ਜਾਨ ਨਾਲੋਂ ਵੱਧ ਪਿਆਰੇ ਸਨ, ਦੁੱਧ ਦੇ ਨਾਲੋਂ ਗੁਜ਼ਾਰਾ ਕਰਦੇ ਸਨ, ਉਹ ਡੰਗਰ ਵੱਛਾ ਸਾਰਾ ਰੁੜ ਗਿਆ। ਉਹਨਾਂ ਦੇ ਲਈ ਵਾਕਈ ਦੁੱਖ ਦੀ ਘੜੀ ਹੈ। ਮੇਰਾ ਖਿਆਲ ਹੈ ਵੀ ਹੋਰ ਲੋਕ ਜਿਹੜੇ ਬੈਠੇ ਨੇ, ਤੁਹਾਡੇ ਵੱਲੋਂ ਜਿਹੜਾ ਐਡਾ ਵੱਡਾ ਉਪਰਾਲਾ ਕਰਨਾ, ਐਡਾ ਵੱਡਾ ਐਲਾਨ ਕਰਨਾ ਕਿ ਸਾਰੀ ਉਮਰ ਕਮਾਈ ਕੀਤੀ ਹੈ ਇੱਥੇ, ਸਾਡੇ ਮਾਲਕ ਨੇ ਬਹੁਤ ਕੁਝ ਦਿੱਤਾ ਹੈ, ਉਹਦੇ ਵਿੱਚੋਂ ਅਸੀਂ ਦਸ ਲੱਖ ਤੋਂ ਲੈ ਕੇ ਪੰਜਾਹ ਲੱਖ ਦੇ ਵਿੱਚ ਵਿੱਚ ਜਿੰਨਾ ਵੀ ਦਵਾਈਆਂ ਦਾ ਖਰਚਾ ਆਏਗਾ, ਤੁਸੀਂ ਕਿਹਾ ਕਿ ਮੈਂ ਤਿੰਨ ਪਰਿਵਾਰ ਨੇ ਜਿਹੜੇ, ਉਹਨਾਂ ਪਰਿਵਾਰਾਂ ਦੀ ਪੂਰੀ ਟੇਕ ਕੇਅਰ ਕਰਾਂਗਾ।
ਪੰਜ ਪਰਿਵਾਰ, ਪੰਜ ਪਰਿਵਾਰ, ਮਿਨੀਮਮ ਪੰਜ ਪਰਿਵਾਰ ਤੋਂ।
ਪੰਜ ਪਰਿਵਾਰ ਜੀ, ਕਿਉਂਕਿ ਇੱਕ ਪਰਿਵਾਰ ਦੇ ਵਿੱਚੋਂ ਵੀਰ ਜੀ ਤੁਸੀਂ ਹਿਸਾਬ ਲਾਓ ਵੀ ਜਿਹਦਾ ਘਰ ਬਰਬਾਦ ਹੋ ਗਿਆ, ਜਿਹਦੀ ਜ਼ਮੀਨ ਹੈ ਜਿਹੜੀ ਜਿਹਤੇ ਹੁਣ ਰੇਤਾ ਪੈਣਾ ਹੈ, ਖਬਰੇ ਕਿੰਨੇ ਵਰੇ ਲੱਗ ਜਾਣੇ ਨੇ ਉਹਨੂੰ ਕਲੀਨ ਕਰਨ ਲੱਗੇ ਆ, ਡੰਗਰ ਵੱਛਾ ਰੁੜ ਗਿਆ, ਘਰ ਬਰਬਾਦ ਹੋ ਗਿਆ, ਕਿੰਨੀ ਕੁ ਬਰਬਾਦੀ ਹੋਈ ਹੋਣੀ ਉਹਨਾਂ ਪਰਿਵਾਰਾਂ ਦੀ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ।
ਹਾਂਜੀ ਬਿਲਕੁਲ ਜੀ।
ਪਰ ਉਹਨਾਂ ਦੀਆਂ ਜਿਹੜੀਆਂ ਅਸੀਸਾਂ ਤੇ ਦੁਆਵਾਂ ਨੇ ਬਾਅਦ ਦੇ ਵਿੱਚ ਕਿੰਨੀਆਂ ਹੋਣਗੀਆਂ ਜਿਹੜੇ ਪਰਿਵਾਰਾਂ ਨੂੰ ਤੁਸੀਂ ਅਡਾਪਟ ਕਰੋਗੇ ਔਰ ਜਿਨ੍ਹਾਂ ਪਰਿਵਾਰਾਂ ਦੇ ਲਈ ਜਾ ਕੇ ਤੁਸੀਂ ਦਵਾਈਆਂ ਦਾ ਇੰਤਜ਼ਾਮ ਕਰਨਾ ਹੈ, ਉਹਦੇ ਵਾਸਤੇ ਤੁਸੀਂ ਆਪ ਉੱਥੇ ਪਹੁੰਚ ਰਹੇ ਹੋ ਜਾਂ ਕਿਸੇ ਸੰਸਥਾ ਨਾਲ ਸੰਪਰਕ ਕੀਤਾ ਜੀ?
ਮੈਂ ਸੰਸਥਾ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਮਾਫ ਕਰਨਾ, ਮੈਂ ਆਪਣੇ ਵੱਲੋਂ ਡਾਇਰੈਕਟ ਹੀ ਮੇਰੇ ਪਰਿਵਾਰ ਵੱਲੋਂ ਸਾਰੇ ਕੁਝ ਕੀਤਾ ਜਾਵੇਗਾ। ਮੈਂ ਕੋਸ਼ਿਸ਼ ਕੀਤੀ ਸੀ ਵੀ ਸੰਸਥਾ ਨੂੰ ਮੈਂ ਇੱਧਰੋਂ ਪੈਸੇ ਭੇਜ ਦੇਵਾਂ, ਲੇਕਿਨ ਬਹੁਤ ਮੈਨੂੰ ਕਮੈਂਟ ਆਈਆਂ ਵੀ ਕਦੇ ਵੀ ਕਿਸੇ ਨੂੰ ਤੁਸੀਂ ਸਾਰਾ ਕੁਝ ਆਪੇ ਕਰਿਓ, ਕਿਸੇ ਨੂੰ ਮੋਹਰੇ ਨਾ ਲਾਇਓ। ਸੋ ਮੇਰਾ ਬ੍ਰਦਰ ਜਸਪਾਲ ਸਿੰਘ ਸਰਪੰਚ ਜੱਸੋਵਾਲ ਤੋਂ ਤੇ ਮੇਰਾ ਭਤੀਜਾ, ਸਾਰੇ ਜਣੇ ਉਹੀ ਕੁਛ, ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਉਹੀ ਕਰਨਗੇ।
ਜੱਸੋਵਾਲ ਪਿੰਡ।
ਤੇ ਕਿਉਂਕਿ ਸੰਸਥਾ ਦੇ ਵਿੱਚ ਇਹੀ ਆ ਵੀ ਹਾਂ ਵੀ ਜਿਵੇਂ ਗੁਰਦੁਆਰੇ ਦੇ ਪ੍ਰਧਾਨ ਵਾਂਗੂ ਬਾਅਦ ਚ ਰੌਲਾ ਪੈ ਜਾਂਦਾ, ਏਦਾਂ ਆਪਾਂ ਰੌਲਾ ਨਹੀਂ ਪਾਉਣਾ ਹੈਗਾ, ਸਿਰਫ ਆਪਣੇ ਸਿਰ ਤੇ ਹੀ ਕਰਨਾ ਆਪਾਂ, ਸਿਰਫ ਜੋ ਕੁਛ ਆਪਣੇ ਕੋਲ ਸਰਦਾ ਹੈ। ਹਾਂਜੀ।
ਜੀ ਜੀ, ਨਹੀਂ, ਬਹੁਤ ਵਧੀਆ ਗੱਲ ਹੈ, ਕਿਉਂਕਿ ਮੇਰੀ ਸ਼ਾਇਦ ਤੁਸੀਂ ਜਾਣਿਆ ਹੋਣਾ ਡਾਕਟਰ ਸਵੈਮਾਨ ਸਿੰਘ ਨੂੰ, ਜਿਹਨਾਂ ਨੇ ਪੰਜਾਬ ਜਦੋਂ ਅੰਦੋਲਨ ਚੱਲਿਆ ਸੀ ਖੇਤੀ ਕਾਨੂੰਨਾਂ ਬਾਰੇ, ਉਹਨਾਂ ਨੇ ਆਪਣੀ ਨੌਕਰੀ ਪੇਸ਼ਾ ਤੁਹਾਡੇ ਵਾਂਗ ਜਿਵੇਂ ਮਿਹਨਤ ਕਰਕੇ ਸਾਰਾ ਕੁਝ ਛੱਡ ਕੇ ਉੱਥੇ ਪਹੁੰਚੇ ਸਨ। ਅੱਜ ਵੀ ਮੇਰਾ ਖਿਆਲ ਹੈ ਦੋ ਸੌ ਤੋਂ ਵੱਧ ਡਾਕਟਰਾਂ ਦੀ ਟੀਮ ਹੈ, ਕਿਉਂਕਿ ਇਸ ਵੇਲੇ ਤਾਂ ਜੇ ਨਹੀਂ ਪਤਾ ਲੱਗ ਰਿਹਾ, ਇਸ ਵੇਲੇ ਪਾਣੀ ਭਰਿਆ ਹੋਇਆ, ਜਿਹੜਾ ਲਗਾਤਾਰ ਦਸ ਦਿਨਾਂ ਤੋਂ ਪਾਣੀ ਉੱਥੇ ਖੜਾ ਹੈ, ਜਿਹਦੇ ਨਾਲ ਡੰਗਰਾਂ ਦੇ ਉੱਤੇ ਕਿਹੋ ਜਿਹਾ ਅਸਰ ਪਏਗਾ, ਮਨੁੱਖਾਂ ਦੇ ਉੱਤੇ ਕਿੰਨੀਆਂ ਬਿਮਾਰੀਆਂ ਫੈਲਣਗੀਆਂ। ਮੇਰਾ ਖਿਆਲ ਹੈ ਮੈਡੀਕਲ ਟੀਮ ਦੇ ਵਿੱਚ ਜਿੱਥੇ ਤੁਸੀਂ ਆਪ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ। ਮੈਡੀਕਲ ਟੀਮ ਦੋ ਸੌ ਤੋਂ ਵੱਧ ਡਾਕਟਰਾਂ ਦੀ ਹੈ, ਡਾਕਟਰ ਐਸ ਪੀ ਸਿੰਘ ਓਬਰਾਏ ਕਰ ਰਹੇ ਨੇ, ਸਾਰੀ ਦੁਨੀਆ ਕਰ ਰਹੀ ਹੈ ਅਲੱਗ-ਅਲੱਗ ਤੌਰ ਤੇ, ਪਰ ਇਹ ਜ਼ਰੂਰੀ ਹੈ। ਤੁਹਾਡੇ ਵਾਲੀ ਗੱਲ ਸਹੀ ਹੈ ਕਿ ਕਈ ਸਿਰਫ ਨਾਮ ਬਣਾਉਣ ਦੇ ਲਈ ਹੀ ਸਿਰਫ ਅੱਗੇ ਆਉਂਦੇ ਨੇ, ਪਰ ਤੁਹਾਡੇ ਪਰਿਵਾਰ ਵੱਲੋਂ ਡਾਇਰੈਕਟਲੀ ਜੇ ਕੰਮ ਕੀਤਾ ਜਾ ਰਿਹਾ ਹੈ ਤੇ ਬਹੁਤ ਵਧੀਆ ਗੱਲ ਹੈ। ਪਰ ਮੈਂ ਮੇਰਾ ਇੱਕ ਸੁਝਾਅ ਹੀ ਹੈ, ਜੇ ਡਾਕਟਰਾਂ ਦੀ ਟੀਮ ਨਾਲ ਸੰਪਰਕ ਕਰਨਾ ਤੇ ਜ਼ਰੂਰ ਤੁਸੀਂ ਡਾਕਟਰ ਸਵੈਮਾਨ ਸਿੰਘ ਦਾ ਨੰਬਰ ਭੇਜਾਂਗਾ, ਉਹਨਾਂ ਨਾਲ ਜ਼ਰੂਰ ਕਰਿਓ।
ਮੈਂ ਬਿਲਕੁਲ ਜੀ, ਨਹੀਂ ਨਹੀਂ ਜੀ, ਬਿਲਕੁਲ ਬਿਲ Thank you ਤੁਹਾਡਾ। ਅਹ, ਮੇਰਾ ਬ੍ਰਦਰ ਵੀ ਨਾ ਡਾਕਟਰ ਨਾਲ ਲੈ ਕੇ ਜਾ ਰਿਹਾ, ਡਾਕਟਰਾਂ ਦੀ ਟੀਮ ਜੀ।
ਵਾਹ ਜੀ ਵਾਹ, ਵਾਹ
ਅਸੀਂ ਮਾਛੀਵਾੜੇ ਤੋਂ ਆਪਣੇ ਡਾਕਟਰਾਂ ਦੀ ਟੀਮ ਨਾਲ ਲੈ ਕੇ ਜਾ ਰਹੇ ਹਾਂ, ਉੱਦਾਂ ਨਹੀਂ ਜਾ ਰਹੇ। ਮੈਡੀਸਨ ਦਾ ਸਾਡਾ ਪ੍ਰਬੰਧ ਹੋ ਚੁੱਕਿਆ ਹੈ, ਡਾਕਟਰ ਨਾਲ ਜਾਣਗੇ ਜੀ।
ਵਾਹ ਜੀ ਵਾਹ। ਸੋ ਇਹਦੇ ਵਿੱਚ ਇਹ ਹੈ ਕਿ ਪਹਿਲਾਂ ਮਨੁੱਖੀ ਮੈਡੀਸਨ ਦੇ ਲਈ, ਕਿਉਂ ਕਈ ਬਿਮਾਰੀਆਂ ਹੁਣ ਫੈਲਣੀਆਂ ਨੇ, ਉਹ ਆਪ ਕਰਨਗੇ ਤੁਹਾਡੇ ਪਰਿਵਾਰ ਦੇ ਜੀ, ਤੇ ਉਸ ਤੋਂ ਬਾਅਦ ਫਿਰ ਜਿਹੜਾ ਡੰਗਰ ਵੱਛੇ ਦਾ ਜਿਹੜਾ ਜਿਹੜੇ ਡੰਗਰ ਨੇ ਉਹਨਾਂ ਦੇ ਉੱਤੇ ਵੀ ਬਹੁਤ ਬਿਮਾਰੀਆਂ ਲੱਗਣੀਆਂ, ਉਹਦੇ ਵਾਸਤੇ ਵੀ ਕੋਈ ਇੰਤਜ਼ਾਮ ਨਾਲ ਕੀਤਾ ਜੀ?
ਹਾਂਜੀ। ਇਹ ਇਹ ਮੈਂ ਹਲੇ ਦੇਖੋ ਜੀ, ਮੇਰਾ ਜਿਹੜਾ ਹੈਗਾ ਕੰਮ ਉਹ ਇੱਕ ਮੈਡੀਕਲ ਦੇ ਵਿੱਚ ਆ, ਸੋ ਆਪਣੇ ਇਨਸਾਨਾਂ ਦੇ ਵਾਸਤੇ ਇਹਦੇ ਵਿੱਚ ਹਲੇ ਮੈਂ ਕਦੇ ਸੋਚਿਆ ਨਹੀਂ ਡੰਗਰਾਂ ਪਸ਼ੂਆਂ ਵਾਸਤੇ। ਜੋ ਅੱਜ ਵੀ ਮੇਰੀ ਗਰਾਊਂਡ ਲੈਵਲ ਤੇ ਗੱਲਬਾਤ ਹੋਈ ਸੀ, ਖਾਣੇ ਦਾ ਬਹੁਤ ਪ੍ਰਬੰਧ ਹੋ ਚੁੱਕਿਆ, ਪਸ਼ੂਆਂ ਵਾਸਤੇ ਪ੍ਰਬੰਧ ਹੋ ਚੁੱਕਿਆ ਆ, ਲੇਕਿਨ ਜਿਹੜਾ ਗਾਹਾਂ ਵਾਲਾ ਮੈਡੀਸਨ ਦਾ ਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰਬੰਧ ਹੈ ਨਹੀਂਗਾ, ਪਾਣੀ ਦਾ ਕੋਈ ਪ੍ਰਬੰਧ ਹੈ ਨਹੀਂਗਾ। ਲੰਗਰ ਬਹੁਤ ਚੱਲ ਰਹੇ ਨੇ, ਪਸ਼ੂਆਂ ਵਾਸਤੇ ਬਹੁਤ ਖੁਰਾਕ ਜਾ ਰਹੀ ਹੈ। ਜੋ ਮੈਨੂੰ ਪਤਾ ਲੱਗਿਆ ਉਹਦੇ ਵਾਸਤੇ ਦਵਾਈਆਂ ਦੀ ਲੋੜ ਆ ਬਹੁਤ ਜ਼ਿਆਦਾ।
ਜੀ।
ਸੋ ਮੇਰਾ ਜਿਹੜਾ ਮੇਰੀ ਕੰਮ ਮੁਤਾਬਕ ਉਹੀ ਹੋਵੇਗਾ ਵੀ ਮੈਂ ਵੱਧ ਤੋਂ ਵੱਧ ਉਹੀ ਸੇਵਾ ਕਰ ਸਕਾਂ ਜਿਸ ਫੀਲਡ ਦੇ ਵਿੱਚ ਮੈਂ ਹੈਗਾ ਆ।
ਬਹੁਤ ਚੰਗੀ ਗੱਲ ਹੈ ਚੌਹਾਨ ਸਾਹਿਬ ਤੁਹਾਡਾ ਕਿ ਤੁਹਾਡੇ ਮਨ ਦੇ ਵਿੱਚ ਪੰਜਾਬ ਪ੍ਰਤੀ ਦਰਦ ਆਇਆ। ਉਮੀਦ ਹੈ ਕਿ ਇਹਦੇ ਪ੍ਰਤੀ ਸਰਕਾਰਾਂ ਵੀ ਸੁਚੇਤ ਹੋਣ, ਤਾਂ ਜੋ ਜੋ ਕੁਝ ਉੱਥੇ ਵਾਪਰ ਰਿਹਾ, ਜੇ ਸਰਕਾਰਾਂ ਮੇਰਾ ਖਿਆਲ ਹੈ ਦੂਸਰੇ ਮੁਲਕਾਂ ਦੇ ਲਈ ਚੌਵੀ ਘੰਟਿਆਂ ਦੇ ਵਿੱਚ ਵਿੱਚ ਐਲਾਨ ਕਰ ਸਕਦੇ ਨੇ, ਮੇਰਾ ਪੰਜਾਬ ਤਾਂ ਡੁੱਬ ਰਿਹਾ, ਦਸ ਦਿਨ ਹੋ ਗਏ ਨੇ, ਇੱਕ ਨਹੀਂ, ਦੋ ਨਹੀਂ, ਤੀਹ ਤੋਂ ਵੱਧ ਮੌਤਾਂ ਹੋ ਗਈਆਂ ਨੇ। ਪਤਾ ਨਹੀਂ ਕਿੰਨੇ ਕੁ ਲੋਕ ਘਰੋਂ ਬੇਘਰ ਹੋਏ ਪਏ ਨੇ, ਲੱਖਾਂ ਲੋਕ ਨੇ। ਪੰਜਾਬ ਦੀ ਤੁਸੀਂ ਹਿਸਾਬ ਲਾਓ ਵੀ ਇੱਕ ਲੱਖ ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਨਕਾਰਾ ਹੋ ਗਈ ਹੈ, ਬਿਲਕੁਲ ਫਸਲ ਉੱਥੇ ਬਰਬਾਦ ਹੋ ਗਈ ਹੈ। ਜਿੱਥੇ ਪਾਣੀ ਉਹ ਪੰਜ ਪੰਜ ਛੇ ਛੇ ਫੁੱਟ ਖੜਾ, ਉੱਥੇ ਝੋਨੇ ਨੇ ਕੀ ਉੱਗਣਾ? ਦਸ ਦਿਨਾਂ ਤੋਂ ਲਗਾਤਾਰ ਪਾਣੀ ਹੈ, ਜਾਂ ਕੋਈ ਜਿਨ੍ਹਾਂ ਨੇ ਸਬਜ਼ੀਆਂ ਬੀਜੀਆਂ ਸਨ ਉਹ ਖਤਮ ਹੋ ਗਈਆਂ। ਘਰਾਂ ਦੇ ਵਿੱਚ ਹੋਰ ਬੜਾ ਵੱਡਾ ਨੁਕਸਾਨ ਹੋ ਰਿਹਾ। ਕਈ ਘਰ, ਹੁਣ ਮੈਂ ਤੁਹਾਨੂੰ ਵੀਡੀਓ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਘਰ ਢਹਿੰਦੇ ਦਿਖ ਰਹੇ ਨੇ ਔਰ ਕੁਰਲਾ ਰਹੇ ਨੇ। ਬਹੁਤੇ ਲੋਕ ਨੇ ਚੜ੍ਹਦੀ ਕਲਾ 'ਚ ਰਹਿ ਕੇ ਉਹਦਾ ਸ਼ੁਕਰਾਨਾ ਕਰ ਰਹੇ ਨੇ ਕਿ ਮਾਲਕ ਤੂੰ ਵੀ ਤਾਂ ਪੁੱਤਰ ਵਾਰਿਸ ਸਨ, ਤੇਰਾ ਕੀ ਆ ਮੀਠਾ ਲਾਗੇ ਦਾ ਨਾਮ ਲੈ ਕੇ ਲੋਕ ਉਹਦਾ ਸ਼ੁਕਰਾਨਾ ਕਰ ਰਹੇ ਨੇ। ਤਾਂ ਜੰਮੀ ਕੌਮ ਸਮੱਸਿਆ ਤੇ ਮੁਸ਼ਕਲਾਵਾਂ ਦੇ ਵਿੱਚੋਂ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਅੱਜ ਇਹਦੇ ਬਾਰੇ ਇਹੀ ਕੁਝ ਕਹਿਣਾ ਚਾਹੁੰਦਾ, ਜੋ ਕੁਝ ਵੀ ਹੋਇਆ, ਜੋ ਕੁਝ ਵੀ ਹੋਇਆ ਉਸ ਨੂੰ ਖਿੜੇ ਮੱਥੇ ਵਾਹਿਗੁਰੂ ਦਾ ਜੋ ਰੱਬ ਨੂੰ ਮਨਜ਼ੂਰ ਸੀ ਉਹਦੇ ਵਿੱਚ ਇਹੀ ਕਹੋ, ਰੱਬ ਵਾਹਿਗੁਰੂ ਤੇਰਾ ਜੋ ਸ਼ੁਕਰ ਆ, ਕੱਲ੍ਹ ਦਾ ਜਿਹੜਾ ਸੂਰਜ ਆ ਉਹ ਚੰਗਾ ਨਿਕਲੂਗਾ। ਪੰਜਾਬੀਆਂ ਨੂੰ ਇਹੀ ਕਹਿਣਾ, ਹੌਸਲਾ ਨਾ ਛੱਡਿਓ। ਜਿਹੜੇ ਸਾਡੇ ਐਨ ਆਰ ਆਈ ਵੀਰ ਬੈਠੇ ਆ, ਕਿਸੇ ਤੇ ਆਸ ਨਾ ਰੱਖਿਓ ਗੌਰਮੈਂਟ ਤੇ, ਤੁਹਾਡੇ ਵੀਰ ਬੈਠੇ ਨੇ, ਤੁਹਾਡੀਆਂ ਬਾਹਾਂ ਫੜਨ ਨੂੰ ਬੈਠੇ ਨੇ, ਪਾਣੀ ਥੱਲੇ ਜਾਣ ਦਿਓ, ਤੁਹਾਡਾ ਸਾਥ ਦੇਣਗੇ ਪੰਜਾਬੀ ਵੀਰ ਜਿਹੜੇ ਬੈਠੇ ਨੇ।
ਵਾਹ,
ਇਸ ਕਰਕੇ ਕਦੇ ਵੀ ਹੌਸਲਾ ਨਾ ਛੱਡਿਓ ਵੀ ਸਾਡੇ ਨਾਲ ਕੀ ਹੋ ਗਿਆ, ਜੋ ਹੋਣਾ ਸੀ ਹੋ ਗਿਆ ਆ, ਬਾਕੀ ਆਉਣ ਵਾਲੇ ਸਮੇਂ ਲਈ ਆਪਾਂ ਤੁਹਾਡੇ ਨਾਲ ਖੜੇ ਆ, ਹੌਸਲਾ ਨਹੀਂ ਛੱਡਣਾ ਬਸ।
ਤੁਹਾਡਾ ਵੀਰ ਜੀ ਤਹਿ ਦਿਲੋਂ ਧੰਨਵਾਦ, ਕਿਉਂਕਿ ਜਿਹੜਾ Sanjha T V ਹੈ ਨਾ, ਮਾਲਕ ਨੇ ਨਾਮ ਹੀ ਸਾਂਝਾ ਇਹੋ ਜਿਹਾ ਰੱਖਿਆ ਕਿ ਸਾਂਝਾ ਸਾਹਿਬ ਬਾਪ ਹਮਾਰਾ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਬਾਪੂ ਸਾਡਾ ਇੱਕ ਹੈ, ਮਨੁੱਖਤਾ ਦੇ ਲਈ ਸਿੱਖ ਹਮੇਸ਼ਾ ਖੜ੍ਹਿਆ ਹੈ। ਔਰ ਤੁਸੀਂ ਬਾਹਰ ਵਿਦੇਸ਼ਾਂ 'ਚ ਰਹਿ ਕੇ ਏਡਾ ਵੱਡਾ ਹੌਸਲਾ ਕੀਤਾ ਆਪਣੀ ਜਿਹੜੀ ਕਿਰਤ ਕਮਾਈ ਹੈ ਉਹਦੇ ਵਿੱਚੋਂ ਕਿ ਨਹੀਂ ਮੇਰਾ ਫਰਜ਼ ਬਣਦਾ ਹੈ। ਮੇਰਾ ਮਨ ਦੁਖੀ ਹੁੰਦਾ ਜਦੋਂ ਮੇਰਾ ਪੰਜਾਬ ਡੁੱਬ ਰਿਹਾ, ਮੇਰੇ ਪੰਜਾਬ ਦੇ ਭੈਣ ਭਰਾ ਡੁੱਬ ਰਹੇ ਨੇ, ਉਹਨਾਂ ਦੀਆਂ ਜਾਇਦਾਦਾਂ ਖਤਮ ਹੋ ਰਹੀਆਂ ਨੇ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਵੀ ਕਰਾਂ। ਤੁਹਾਨੂੰ ਦੇਖ ਕੇ ਉਮੀਦ ਹੈ ਕਿ ਵੱਡੀ ਤਾਦਾਦ ਦੇ ਵਿੱਚ ਸਾਡੇ ਜਿਹੜੇ ਵਪਾਰੀ ਵੀਰ ਨੇ, ਜਿਹੜੇ ਬਿਜ਼ਨਸਮੈਨ ਨੇ, ਉਹ ਵੀ ਅੱਗੇ ਆਉਣਗੇ ਤਾਂ ਜੋ ਆਪਣੇ ਆਪਣੇ ਪਿੰਡਾਂ ਨੂੰ ਤੇ ਆਪਣੇ ਇਲਾਕਿਆਂ ਨੂੰ, ਜੇ ਉਹਨਾਂ ਦਾ ਇਲਾਕਾ ਸੁੱਕਾ ਹੈ ਤੇ ਥੋੜ੍ਹਾ ਜਿਹਾ ਹੋਰ ਪਾਸੇ ਦੇਖ ਕੇ ਉਹਦੇ ਲਈ ਮਦਦ ਲਈ ਅੱਗੇ ਆਉਣ। ਤੁਹਾਡਾ ਤਹਿ ਦਿਲੋਂ ਧੰਨਵਾਦ, ਚੜ੍ਹਦੀ ਕਲਾ ਚ ਰਹੋ ਤੇ ਇਸ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦੇ ਰਹੋ ਜੀ।
ਬਿਲਕੁਲ ਜੀ, thank you ਜੀ। ਮੈਂ ਇਹੀ ਮੈਂ ਤੁਹਾਡੇ ਜੋ ਕਹਿਣਾ ਚਾਹੁੰਦਾ ਸੀ, ਸਾਡਾ ਇਲਾਕਾ ਬਿਲਕੁਲ ਵਧੀਆ ਸੇਫ ਆ, ਸੁੱਕਾ ਆ, ਪਰ ਇਹ ਨਾ ਦੇਖੋ ਵੀ ਕੋਈ ਗੱਲ ਨਹੀਂ ਮੇਰੇ ਘਰੇ ਕੁਛ ਨਹੀਂ ਹੈਗਾ ਮੈਂ ਕਿਉਂ ਜਾਵਾਂ। ਜਿਹੜਾ ਆਪਣਾ ਫਰਜ਼ ਬਣਦਾ, ਇਹ ਨਹੀਂ ਦੇਖਣਾ ਵੀ ਅੱਜ ਮੈਂ ਸਹੀ ਆ, ਫਰਜ਼ ਆਪਣਾ ਇਹ ਬਣਦਾ ਸਾਰੇ ਪੰਜਾਬ ਨੂੰ ਬਚਾਉਣ ਦਾ, ਚਾਹੇ ਆਪਾਂ ਨੂੰ ਪਾਕਿਸਤਾਨ ਤੱਕ ਲਹਿੰਦੇ ਪੰਜਾਬ ਤੱਕ ਜਾਣਾ ਪਵੇ।
ਜੀ ਜੀ
ਜੇ ਆਪਾਂ ਇਨਸਾਨੀਅਤ ਦੀ ਸੇਵਾ ਕਰਨੀ ਆ, ਮਨੁੱਖਤਾ ਦੀ ਸੇਵਾ ਕਰਨੀ ਆ, ਤੋ ਆਜੋ ਅੱਜ ਆਪਣਾ ਫਰਜ਼ ਬਣਦਾ ਸਾਰਿਆਂ ਦਾ ਹੱਥ ਫੜਨ ਦਾ। ਸੋ thank you ਜੀ ਤੁਹਾਡਾ Sanjha T V.
ਜੀ ਇੱਕ ਵਾਰੀ ਬਹੁਤ ਬਹੁਤ ਤੁਹਾਡਾ ਵੀਰ ਜੀ ਧੰਨਵਾਦ। ਜੇ ਚਾਹੋ ਤੇ ਤੁਸੀਂ ਆਪਣਾ ਸੰਪਰਕ ਨੰਬਰ ਵੀ ਦੇ ਸਕਦੇ ਹੋ ਜੇ ਤੁਸੀਂ ਬਿਹਤਰ ਸਮਝੋ।
ਸਰ thank you ਜੀ। ਹਾਂਜੀ, ਮੈਂ ਹਾਂ ਰਾਰਾ ਰਾਰਾ ਮੈਡੀਕਲ ਸਰਵਿਸ ਤੋਂ। ਮੇਰੇ ਵੱਲੋਂ ਜੋ ਸੇਵਾ ਲਈ ਗਈ ਆ ਦਸ ਲੱਖ ਤੋਂ ਪੰਜਾਹ ਲੱਖ ਦੀ, ਦਸ ਲੱਖ ਘੱਟੋ ਘੱਟ ਦਵਾਈਆਂ ਲਈ, ਬਾਕੀ ਮੈਂ ਪੰਜ ਫੈਮਲੀਆਂ ਗੋਦ ਲਵਾਂਗਾ ਜਿਹੜੀ ਉਹਨਾਂ ਨੂੰ ਜ਼ਰੂਰਤ ਹੋਵੇਗੀ ਕਿਸੇ ਵੀ ਤਰ੍ਹਾਂ ਦੀ ਹੜ੍ਹ ਤੋਂ ਬਾਅਦ ਦੇ ਵਿੱਚ ਵੀ। ਜੇਕਰ ਕੋਈ ਮੇਰਾ ਵੀਰ ਲੋੜਵੰਦ ਸੰਪਰਕ ਕਰਨਾ ਚਾਹੁੰਦਾ ਤਾਂ ਮੇਰਾ WhatsApp number ਹੈ ਜ਼ੀਰੋ ਜ਼ੀਰੋ ਉਨਤਾਲੀ ਤਿੰਨ ਸੌ ਚਾਲੀ ਨੌ ਸੌ ਚਾਲੀ ਨੌ ਸੌ ਚਾਲੀ ਪੰਜ। ਸੋ ਮੇਰੇ ਨਾਲ ਸੰਪਰਕ ਕਰੋ, ਰਾਰਾ ਮੈਡੀਕਲ ਸਰਵਿਸ, ਵੱਧ ਤੋਂ ਵੱਧ ਸਹਾਇਤਾ ਕਰਾਂਗੇ ਜਿਨ੍ਹਾਂ ਵੀਰਾਂ ਭੈਣਾਂ ਨੂੰ ਲੋੜ ਆ ਇਸ ਮਾੜੇ ਸਮੇਂ ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ, ਗੁਰੂ ਪਾਤਸ਼ਾਹ ਤੁਹਾਨੂੰ ਹੋਰ ਚੜ੍ਹਦੀ ਕਲਾ ਰੱਖਣ ਤੇ ਤੁਸੀਂ ਇਸ ਮਹਾਨ ਯੱਗ ਦੇ ਵਿੱਚ, ਸੇਵਾ ਦੇ ਵਿੱਚ ਆਪਣਾ ਆਪ ਅੱਗੇ ਆਏ ਹੋ ਤੇ ਉਹਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਰੱਬ ਰਾਖਾ।
Thank you ਵੀਰ ਜੀ, ਸਤਿ ਸ੍ਰੀ ਅਕਾਲ ਜੀ। Thank.
ਰਾਰਾ ਹੇਅਰ ਟਰਾਂਸਪਲਾਂਟ ਇਟਲੀ ਤੋਂ, ਅਸਲ ਟਰਕੀ ਦੇ ਵਿੱਚ ਨੇ, ਜਿਨ੍ਹਾਂ ਨੇ ਕਿਹਾ ਕਿ ਨਹੀਂ, ਮੇਰਾ ਇਹ ਫਰਜ਼ ਬਣਦਾ ਹੈ ਪੰਜਾਬੀ ਹੋਣ ਦੇ ਨਾਤੇ। ਮੈਨੂੰ ਉਮੀਦ ਹੈ ਕਿ ਇਹ ਗੱਲ ਦੇਖ ਕੇ ਹੋਰ ਪੰਜਾਬੀ ਵੀ ਅੱਗੇ ਆਉਣਗੇ। ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਦੇਖਣ ਲਈ ਧੰਨਵਾਦ। ਇਹਨੂੰ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰ, ਸੱਜਣ, ਮਿੱਤਰ, ਭੈਣ ਭਰਾ ਲਈ ਅੱਗੇ ਭੇਜਣ ਦਾ ਉਪਰਾਲਾ ਜ਼ਰੂਰ ਕਰਨਾ। ਪ੍ਰੋਗਰਾਮ ਦੇਖਣ ਲਈ, ਸ਼ੇਅਰ ਕਰਨ ਲਈ ਤੇ ਲਾਈਕ ਕਰਨ ਲਈ ਤੁਹਾਡਾ ਧੰਨਵਾਦ। ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਰੱਬ ਰਾਖਾ ਜੀ।